ਨਾਲ ਇਦਾਂ ਮਤਲਬ ਵੀਰ ਕੇ ਏ ਕੇ ਸੰਤਾਲੀ ਦੋਸਤੋ, ਉਹਦਾ ਮੁੰਡੇ ਦਾ ਦੁਪੱਟਾ ਲਾਹ ਕੇ ਨਾ ਉਹਦਾ ਇਦਾਂ ਜੂੜਾ ਫੜ ਲਿਆ ਤੇ ਜੂੜਾ ਫੜ ਕੇ ਉਹਨੂੰ ਮੁੰਡੇ ਨੂੰ ਇਦਾਂ ਕਰ ਲਿਆ ਤੇ ਉਹਦੇ ਹੱਥ ਪਿੱਛੇ ਕਰ ਲਏ। ਤਾਂ ਸੀਗਾ ਦੋਸਤੋ, ਉਸ ਇਕੱਠ ਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ ਔਰ ਬਿਮਲ ਕੌਰ ਖਾਲਸਾ ਆਉਂਦੀ ਹੈ। ਉਸ ਸਮੇਂ ਬਹੁਤ ਨਾਮ ਚੱਲਦਾ ਸੀਗਾ। ਬਿਮਲ ਕੌਰ ਖਾਲਸਾ ਨੇ ਐਸਐਸਪੀ ਨੂੰ ਕਿਹਾ ਕਿ ਤੁਸੀਂ, ਤੁਹਾਨੂੰ ਪਤਾ ਹੈ ਉੱਥੇ ਜਥੇਦਾਰ ਹੈ ਅੰਦਰ, ਤਾਂ ਉਹ ਸਟੇਜ ਤੇ ਚੜ੍ਹ ਜਾਂਦੇ ਨੇ। ਤੇ ਉਹ ਜਿਹੜਾ ਮੁੰਡਾ ਸੀ, ਉਹਦੇ ਮੇਰੇ ਯਾਦ ਹੈ ਅੱਜ ਵੀ, ਪੂਰਾ ਦੁਪੱਟਾ ਬੰਨ੍ਹਿਆ ਹੋਇਆ ਸੀਗਾ ਤੇ ਜਿਹੜਾ ਡੱਬੀਆਂ ਜਿਹੀਆਂ ਵਾਲਾ ਦੁਪੱਟਾ ਹੁੰਦਾ ਨਾ, ਉਹ ਬੰਨ੍ਹਿਆ ਹੋਇਆ ਸੀਗਾ। ਔਰ ਉਹ ਫਿਰ ਉੱਥੋਂ ਉਹਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਨੇ ਜਿਹੜਾ ਹੈਗਾ ਹਮਲਾ ਕਰਤਾ। ਪੁਲਿਸ ਨੇ ਸਾਨੂੰ ਸਭ ਨੂੰ ਪਹਿਲਾਂ ਕਹਿ ਕੇ ਜਿਹੜੇ ਲੋਕਾਂ ਕੋਲ ਨਾ ਬਾ- ਅਸੀਂ ਦੋਸਤੋ ਇੰਨੇ ਗੁੱਸੇ ਦੇ ਵਿੱਚ, ਕਿਉਂਕਿ ਜੋਸ਼ ਸੀਗਾ, ਬਹੁਤ ਨੌਜਵਾਨ ਸੀਗੇ, ਮੇਰੇ ਯਾਦ ਹੈ ਖਲਪਾੜਾਂ ਜਿਹੜੀਆਂ ਥੱਲੇ ਪਈਆਂ ਸੀ, ਅਸੀਂ ਚੱਕ ਕੇ ਖਲਪਾੜਾਂ ਪੁਲਿਸ ਵੱਲ ਨੂੰ ਦੋਸਤੋ ਵਗਵੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਪੁਲਿਸ ਵਾਲਿਆਂ ਨੇ ਸਾਡੇ ਵੱਲ ਸਿੱਧਾ ਕਰਕੇ ਦੋਸਤੋ ਬਰਸਟ ਜਦੋਂ ਮਾਰੇ ਪੁਲਿਸ ਨੇ, ਤੁਸੀਂ ਐ ਮੰਨ ਲਓ ਵੀ ਗੂੰਜਣ ਲਾਤਾ ਅਸਮਾਨ। ਬਰਸਟ ਤੇ ਬਰਾਸ ਬਰਸਟ ਪੁਲਿਸ ਕੱਢ ਰਹੀ ਸੀ, ਲੇਕਿਨ ਸਿੱਧਾ ਐਦਾਂ ਲੋਕਾਂ ਦੇ ਸਿਰਾਂ ਦੇ ਉੱਪਰ ਦੀ। ਤਾਂ ਦੋਸਤੋ ਪੰਡਾਲ ਦੇ ਵਿੱਚੋਂ ਲੋਕਾਂ ਦੀ ਭਾਜੜ ਪੈ ਗਈ ਔਰ ਔਰ ਭਾਜੜ ਪੈ ਕੇ ਦੁਨੀਆ ਨੱਠ ਗਈ ਜ਼ਿਆਦਾ ਤਾਂ। ਔਰ ਇੱਕ ਕਾਤਰੋਂ ਦਾ ਜਥੇਦਾਰ ਹੁੰਦਾ ਸਿੰਘ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਗੱਲਬਾਤ ਜਗਰੂਪ ਸਿੰਘ ਕਾਲਖ, ਜਿਹੜਾ ਕਿ ਖਾੜਕੂ ਸਭਾ ਦੇ ਵਿੱਚ ਇੱਕ ਬਹੁਤ ਹੀ ਵੱਡਾ ਨਾਮ ਸੀਗਾ ਔਰ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਸੱਜੀ ਬਾਂਹ ਸੀਗਾ ਉਹ। ਅੱਜ ਉਹਦੇ ਬਾਰੇ ਮੈਂ ਗੱਲਬਾਤ ਕਰਾਂਗਾ ਤੇ ਉਹਦੀ ਜਿਸ ਸਮੇਂ ਅੰਤਮ ਅਰਦਾਸ ਦੇ ਵਿੱਚ ਕਿੱਡਾ ਵੱਡਾ ਹੰਗਾਮਾ ਹੋਇਆ, ਕਿੰਨੀ ਗੋਲੀ ਚੱਲੀ ਔਰ ਤੁਸੀਂ ਸੁਣ ਕੇ ਦੰਗ ਰਹਿ ਜਾਓਗੇ ਕਿ ਇੱਕ ਖਾੜਕੂ ਦੀ ਜ਼ਿੰਦਗੀ 'ਚ ਤਾਂ ਗੋਲੀਆਂ ਚੱਲਦੀਆਂ ਹੀ ਰਹੀਆਂ, ਲੇਕਿਨ ਇੱਕ ਖਾੜਕੂ ਦੀ ਅੰਤਮ ਅਰਦਾਸ ਦੇ ਵਿੱਚ ਵੀ ਇੰਨਾ ਵੱਡੇ ਪੱਧਰ ਤੇ ਲੱਖਾਂ ਗੋਲੀਆਂ ਚੱਲੀਆਂ ਹੋਣ। ਅੱਜ ਤੁਹਾਨੂੰ ਮੈਂ ਸੁਣਾਵਾਂਗਾ। ਮੇਰੇ ਖਿਆਲ ਦੇ ਵਿੱਚ ਮੈਂ ਸਰਚ ਵੀ ਕੀਤਾਗਾ ਜਗਰੂਪ ਸਿੰਘ ਕਾਲਖ ਬਾਰੇ, ਬਹੁਤ ਹੀ ਘੱਟ ਵੀਡੀਓਜ਼ ਪਈਆਂ ਹੋਈਆਂ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਇੱਕ ਤਾਂ ਤੁਹਾਨੂੰ ਮੈਂ ਦੱਸ ਦਿਆਂ ਕਿ ਇਹ ਮੇਰਾ ਜਿਹੜਾ ਚੈਨਲ ਹੈ, ਇਹ ਕ੍ਰਾਈਮ ਸੱਕ ਤੱਕ, ਇਹ ਮਤਲਬ ਜਿਹੜਾ ਇਹਦੇ ਤੇ ਕ੍ਰਾਈਮ ਨਾਲ ਸੰਬੰਧਿਤ ਹੀ ਮੈਂ ਜਿਹੜੀਆਂ ਸਟੋਰੀਆਂ ਨੇਗੀਆਂ, ਉਹ ਜਿਹੜੀਆਂ ਸੱਚੀਆਂ ਉਹ ਹੀ ਸੁਣਾਉਣੀਆਂ ਨੇਗੀਆਂ ਔਰ ਜਿਹੜੀਆਂ ਸੱਚਾਈ ਨਾਲ ਮਤਲਬ ਸੰਬੰਧਿਤ ਹੁੰਦੀਆਂ ਨੇ। ਔਰ ਉਦੋਂ ਪਹਿਲਾਂ ਇਹ ਮੈਂ ਸ਼ੁਰੂਆਤ ਦੇ ਵਿੱਚ ਇਸ ਕਾਰਨ ਕਰਕੇ ਜਿਹੜੀਆਂ, ਕਿਉਂਕਿ ਜਿਹੜੀਆਂ ਤੁਹਾਡੀ ਆਪਣੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਵਾਪਰੀਆਂ ਹੁੰਦੀਆਂ ਨੇ, ਉਹ ਸੱਚਾਈ ਇੱਕ ਵੱਖਰੀ ਹੁੰਦੀ ਆ। ਇੱਕ ਤੁਸੀਂ ਕ੍ਰਾਈਮ ਦੀ ਮਤਲਬ ਉਸ ਤੋਂ ਸਰਚ ਕਰਕੇ ਸਟੋਰੀਆਂ ਲੈਣੀਆਂ ਨੇ, ਇੱਕ ਸਟੋਰੀ ਤੁਹਾਡੇ ਨਾਲ ਵਾਪਰੀ ਹੋਈ ਹੈ, ਇਹ ਮੈਂ ਪਹਿਲਾਂ ਆਪ ਤਾਂ ਸੁਣਾਉਣ ਲੱਗਿਆਗਾ। ਔਰ ਧੰਨਵਾਦ ਤੁਹਾਡਾ ਜਿਹੜਾ ਕਿ ਮੇਰਾ ਤਿੰਨ ਦਿਨਾਂ ਦੇ ਵਿੱਚ ਚੈਨਲ, YouTube channel ਵੀ ਮੋਨੇਟਾਈਜ਼ ਹੋ ਗਿਆ ਔਰ ਫੇਸਬੁੱਕ ਪੇਜ ਵੀ ਜਿਹੜਾ ਮੇਰਾ ਕ੍ਰਾਈਮ ਸੱਚ ਤੱਕ ਹੈ, ਉਹ ਵੀ ਮਤਲਬ ਮੇਰਾ ਜਿਹੜਾ ਮੋਨੇਟਾਈਜ਼ ਹੋ ਗਿਆ, ਜਿਹਦੇ 'ਚ ਆਪਾਂ ਨੇ ਇੱਕ ਹਜ਼ਾਰ ਕ੍ਰਾਈਮ ਤੱਕ ਦੇ ਆਪਣੇ, ਸੌਰੀ, ਕੋਈ ਵੀ YouTube ਦੇ ਆਪਾਂ ਨੂੰ ਸਬਸਕ੍ਰਾਈਬ ਚਾਹੀਦੇ ਨੇ ਔਰ ਨਾਲ ਦੀ ਨਾਲ ਆਪਾਂ ਨੂੰ ਚਾਰ ਹਜ਼ਾਰ ਘੰਟਾ ਵਾਚ ਟਾਈਮ ਚਾਹੀਦਾਗਾ। ਮੈਂ ਤੁਹਾਨੂੰ ਦਿਖਾਵਾਂ, ਪੰਦਰਾਂ ਸੌ ਸੌਰੀ ਸੋਲਾਂ ਸੌ ਬੱਤੀ ਜਿਹੜੇ ਮੇਰੇ ਸਬਸਕ੍ਰਾਈਬ ਹੋ ਚੁੱਕੇ ਨੇ ਔਰ ਜਿਹੜਾ ਵਾਚ ਟਾਈਮ ਹੈ ਉਹ ਜੀ ਮੇਰਾ ਗਿਆਰਾਂ ਹਜ਼ਾਰ ਸੱਤ ਸੌ ਘੰਟਾ, ਗਿਆਰਾਂ ਹਜ਼ਾਰ ਸੱਤ ਸੌ ਘੰਟਾ ਵਾਚ ਟਾਈਮ ਮੇਰਾ ਪੂਰਾ ਹੋ ਚੁੱਕਿਆ, ਜੋ ਕਿ ਚਾਰ ਹਜ਼ਾਰ ਹੀ ਚਾਹੀਦਾ ਸੀਗਾ। ਸੋ ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਆਓ ਗੱਲਬਾਤ ਕਰਦੇ ਹਾਂ, ਸਟਾਰਟ ਆਪਣੀ ਜਿਹੜੀ ਕਹਾਣੀ ਤੇ ਆਉਣੇ ਆ। ਅੱਛਾ ਦੋਸਤੋ, ਜਗਰੂਪ ਸਿੰਘ ਕਾਲਖ ਇੱਕ ਬਹੁਤ ਵੱਡਾ ਨਾਮ ਖਾੜਕੂ ਸਭਾ ਦੇ ਵਿੱਚ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਦੋਸਤੋ ਬਹੁਤ ਕਾਰਨਾਮੇ ਕੀਤੇ। ਇੱਕ ਤਾਂ ਉਹਦੇ ਬਾਰੇ ਮਸ਼ਹੂਰ ਸੀਗਾ ਕਿ ਜਦੋਂ ਸ਼ੁਰੂਆਤ ਦੇ ਵਿੱਚ ਏ ਕੇ ਸੰਤਾਲੀ ਰਾਈਫਲਾਂ ਆਈਆਂ ਤਾਂ ਜਿਹੜੀਆਂ ਪੰਜਾਬ ਦੇ ਵਿੱਚ ਕੁਝ ਹੀ ਗਿਣਤੀ ਦੇ ਵਿੱਚ ਸੀਗੀਆਂ, ਉਹਨਾਂ ਦੇ ਵਿੱਚੋਂ ਇੱਕ ਜਗਰੂਪ ਸਿੰਘ ਕਾਲਖ ਕੋਲੇ ਹੁੰਦੀ ਸੀ। ਔਰ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ ਕੀਤੇ, ਵੱਡੇ ਵੱਡੇ ਮੁਕਾਬਲੇ ਹੋਏ। ਔਰ ਸਭ ਤੋਂ ਵੱਡੀ ਗੱਲ ਦੋਸਤੋ ਉਹਦੇ ਲਈ ਇੱਕ ਮਸ਼ਹੂਰ ਸੀਗੀ ਕਿ ਉਸ ਖਾੜਕੂ ਨੇ ਆਪਣੇ ਧਰਮ ਦੀ ਤਾਂ ਉਹਨੇ ਸੇਵਾ ਕੀਤੀ ਕੀਤੀ, ਲੇਕਿਨ ਉਹ ਐਸਾ ਖਾੜਕੂ ਸੀਗਾ ਜਿਹਦੇ ਹੁੰਦੇ ਕਿਸੇ ਵੀ ਧਰਮ ਦੇ, ਨਾ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਈਸਾਈ, ਕਿਸੇ ਨਾਲ ਵੀ ਉਹਨੇ ਧੱਕਾ ਨਹੀਂ ਹੋਣ ਦਿੱਤਾ। ਸਭ ਤੋਂ ਵੱਡੀ ਗੱਲ ਕਿ ਉਹਨੇ ਉਸ ਸਮੇਂ ਬਹੁਤ ਜ਼ਿਆਦਾ ਮਾਹੌਲ ਖਰਾਬ ਸੀਗਾ ਅਹਿਮਦਗੜ੍ਹ ਦੇ ਵਿੱਚੋਂ, ਜਦੋਂ ਹਿੰਦੂ ਹਿਜਰਤ ਕਰਕੇ ਜਾ ਰਹੇ ਸੀਗੇ, ਉਹਨੇ ਖੁਦ ਵਸਾਏ, ਜਾਣ ਤੋਂ ਰੋਕਿਆ ਤੇ ਵਾਪਸ ਲਿਆ ਕੇ ਵੀ ਵਸਾਏ। ਇਹ ਉਹਦੇ ਹਿੱਸੇ ਗੱਲਬਾਤ ਆਉਂਦੀ ਆ। ਉਹਨੇ ਜਾ ਕੇ ਜਿੱਥੋਂ ਇੱਥੋਂ ਛੱਡ ਕੇ ਜਦੋਂ ਚਲੇ ਗਏ ਸੀ ਲੋਕ ਅਹਿਮਦਗੜ੍ਹ ਚੋਂ, ਉਹਨੇ ਉੱਥੋਂ ਲਿਆ ਕੇ ਵੀ ਮਤਲਬ ਜਿਹੜਾ ਹੈਗਾ ਲੋਕਾਂ ਨੂੰ ਵਸਾਇਆ। ਇਹ ਜਗਰੂਪ ਸਿੰਘ। ਦੋਸਤੋ ਉਸ ਤੋਂ ਬਾਅਦ ਹੋਰ ਬਹੁਤ ਹੀ ਘਟਨਾਵਾਂ ਇਸ ਤਰ੍ਹਾਂ ਦੀਆਂ, ਜਿਹੜੇ ਮੁਕਾਬਲੇ ਵਗੈਰਾ ਉਹਨਾਂ ਦੇ ਨਾਮ ਆਉਂਦੇ ਨੇ, ਲੇਕਿਨ ਮੈਂ ਅੱਜ ਗੱਲਬਾਤ ਜਿਹੜੀ ਕਰਨ ਲੱਗਿਆ ਉਹ ਗੱਲਬਾਤ ਕਰਨ ਲੱਗਿਆ ਉਹਨਾਂ ਦਾ ਜਿਹੜਾ ਮੁਕਾਬਲਾ ਜਦੋਂ ਹੁੰਦਾਗਾ ਦੋਸਤੋ, ਉਹ ਖੰਨਾ ਰੋਡ ਤੇ ਇੱਕ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਘੇਰੇ ਜਾਂਦੇ ਨੇ ਤੇ ਉਹਨਾਂ ਨੂੰ ਪੁਲਿਸ ਨੇ ਘੇਰਾ ਪਾ ਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੁਲਿਸ ਆਫੀਸਰ, ਐਸਐਸਪੀ ਔਰ ਬੇਤਹਾਸ਼ਾ ਪੁਲਿਸ ਸੀਗੀ। ਔਰ ਉਹਦੇ ਜਿਹੜੀ ਸ਼ਹਾਦਤ ਹੈ ਉਹ ਦੋਸਤੋ ਇੱਕ ਐਸੇ ਬੰਦੋ ਬੰਦੇ ਵੱਲੋਂ ਕਰਵਾਈ ਗਈ ਜਿਨ੍ਹਾਂ ਦੇ ਘਰੇ ਉਹ ਉਹਦੀ ਠਹਿਰ ਸੀਗੀ ਔਰ ਉਹਦੀਆਂ ਬੇਟੀਆਂ ਨੂੰ ਆਪਣੀਆਂ ਭੈਣਾਂ ਦੀ ਤਰ੍ਹਾਂ ਵਰਤਦਾ ਸੀਗਾ ਔਰ ਉਹਦੇ ਪਰਿਵਾਰ ਦੇ ਨਾਲ ਆਪਣੇ ਪਰਿਵਾਰ ਦੀ ਤਰ੍ਹਾਂ ਰਿਲੇਟਡ ਸੀਗਾ। ਲੇਕਿਨ ਉਹ ਬੰਦਾ ਇਨਾਮ ਦੇ ਚੱਕਰ ਦੇ ਵਿੱਚ ਆ ਕੇ ਉਹਨੇ ਜਾ ਕੇ ਪੁਲਿਸ ਨੂੰ ਇਹ ਝੂਠੀ ਖਬਰ ਦਿੱਤੀ ਕਿ ਉਹ ਮੇਰੇ ਬੇਟੀਆਂ ਨਾਲ ਗਲਤ ਹੈ, ਇਸ ਤਰ੍ਹਾਂ ਦਾ ਵੀ ਉਹਨੇ ਝੂਠ ਫੈਲਾਇਆ। ਤੇ ਲੇਕਿਨ ਪੁਲਿਸ ਨੇ ਜਦੋਂ ਉਹਨੇ ਜਾ ਕੇ ਮਲੇਰਕੋਟਲੇ ਦੱਸਿਆ ਡੀਐਸਪੀ ਨੂੰ, ਤਾਂ ਪੁਲਿਸ ਨੇ ਪਹਿਲਾਂ ਸੁਣੀ ਨਹੀਂ ਉਹਦੀ। ਸੁਣੀ ਕੀ ਨਹੀਂ ਕਿ ਜੇ ਅਸੀਂ ਗਏ ਤਾਂ ਸਾਡੀ ਖੈਰ ਨਹੀਂ, ਕਿਉਂਕਿ ਜਗਰੂਪ ਸਿੰਘ ਕਾਲਖ ਦੇ ਨਾਮ ਤੋਂ ਪੁਲਿਸ ਥਰ ਥਰ ਕੰਬਦੀ ਸੀ। ਔਰ ਉਸ ਤੋਂ ਬਾਅਦ ਦੋਸਤੋ ਫਿਰ ਜਦੋਂ ਉਹਨੇ ਐਸਐਸਪੀ ਕੋਲੇ ਪਹੁੰਚ ਕੀਤੀ, ਜਦੋਂ ਅਫਸਰਾਂ ਤੱਕ ਜਾ ਕੇ ਉਹ ਬੰਦੇ ਨੂੰ ਪਤਾ ਸੀਗਾ ਕਿ ਜੇ ਮੈਂ ਨਾ ਮਤਲਬ ਅੱਜ ਕੁਛ ਕਰਿਆ ਤਾਂ ਜਗਰੂਪ ਸਿੰਘ ਕਾਲਖ ਮੈਨੂੰ ਨਹੀਂ ਛੱਡੇਗਾ, ਕਿਉਂਕਿ ਉਹ ਆਉਣ ਤੋਂ ਪਹਿਲਾਂ, ਥਾਣੇ ਜਾਣ ਤੋਂ ਪਹਿਲਾਂ, ਅਫਸਰਾਂ ਕੋਲੇ ਜਾਣ ਤੋਂ ਪਹਿਲਾਂ ਜਗਰੂਪ ਸਿੰਘ ਨੂੰ ਕੋਈ ਖਾਣੇ ਵਾਲੀ ਚੀਜ਼ ਦੇ ਵਿੱਚ ਉਹਨੂੰ ਬੇਸੁਰਤ ਕਰਕੇ ਆਇਆ ਸੀਗਾ। ਉਹ ਬੇਸੁਰਤ ਹੋ ਚੁੱਕਿਆ ਸੀ, ਉਹਦੇ ਨਾਲ ਧੋਖਾ ਕਰਕੇ ਜਗਰੂਪ ਸਿੰਘ ਕਾਲਖ ਦੇ ਨਾਲ ਉਹਨੇ ਆ ਕੇ ਸੀਆਈਡੀ ਕਰੀ, ਮੁਖਬਰੀ ਕਰੀ। ਔਰ ਉਸ ਤੋਂ ਬਾਅਦ ਜਦੋਂ ਘੇਰਾ ਪੈ ਜਾਂਦਾ ਦੋਸਤੋ, ਤਾਂ ਪੁਲਿਸ ਉਹਨੂੰ ਘੇਰਾ ਪਾ ਲੈਂਦੀ ਹੈ। ਮੇਰੇ ਅੱਜ ਵੀ ਯਾਦ ਹੈ, ਅਸੀਂ ਮਲੇਰਕੋਟਲੇ ਨੂੰ ਆ ਰਹੇ ਸੀਗੇ, ਵਿਮਲ ਕੌਰ ਖਾਲਸਾ, ਇੰਨਾ ਆਲੇ ਦੁਆਲੇ ਇਕੱਠ ਸੀਗਾ ਦੋਸਤੋ, ਉਸ ਇਕੱਠ ਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ। ਔਰ ਵਿਮਲ ਕੌਰ ਖਾਲਸਾ ਆਉਂਦੀ ਹੈ, ਉਸ ਸਮੇਂ ਬਹੁਤ ਨਾਮ ਚੱਲਦਾ ਸੀਗਾ। ਵਿਮਲ ਕੌਰ ਖਾਲਸਾ ਨੇ ਐਸਐਸਪੀ ਨੂੰ ਕਿਹਾ ਕਿ ਤੁਸੀਂ, ਤੁਹਾਨੂੰ ਪਤਾ ਹੈ ਉੱਥੇ ਜਥੇਦਾਰ ਹੈ ਅੰਦਰ, ਤਾਂ ਉਹਨੇ ਕਿਹਾ ਕਿ ਅਸੀਂ ਮੈਡਮ ਤਿੰਨ ਸਾਈਡਾਂ ਤੋਂ ਘੇਰਾ ਪਾਇਆ, ਇੱਕ ਸਾਈਡ ਖੁੱਲ੍ਹੀ ਛੱਡੀ ਹੋਈ ਆ, ਉਹ ਨਿਕਲ ਸਕਦਾ, ਪਰ ਪਤਾ ਨਹੀਂ ਕਿਉਂ ਜਥੇਦਾਰ ਬਾਹਰ ਨਹੀਂ ਨਿਕਲ ਰਿਹਾ। ਉਹ ਨਿਕਲਣਾ ਤਾਂ ਤਾਂ ਸੀ ਦੋਸਤੋ ਜੇ ਕਿਤੇ ਉਹ ਸੁਰਤ ਦੇ ਵਿੱਚ ਹੁੰਦਾ, ਤਾਂ ਪੁਲਿਸ ਉਹਦੇ ਤੇ ਫਾਇਰਿੰਗ ਕਰਦੀ ਆ। ਤਾਂ ਅੰਦਰੋਂ ਦੋਸਤੋ ਇੱਕ ਖਾੜਕੂ ਜਿਹੜਾ ਉਹਦੇ ਨਾਲ ਦੂਸਰਾ ਸੀਗਾ, ਉਹ ਮਾੜਾ ਮੋਟਾ ਸੁਰਤ ਸੀਗਾ, ਉਹਨੇ ਥੋੜੀ ਮੋਟੀ ਕਹਿੰਦੇ ਨੇ ਕਿ ਥੋੜੀ ਮੋਟੀ ਕੁਛ ਹਿਲਜੁਲ ਕੀਤੀ, ਲੇਕਿਨ ਪੁਲਿਸ ਫੇਰ ਵੀ ਅੰਦਰ ਵੜਨ ਦੀ ਜੁਰਤ ਨਹੀਂ ਕਰ ਰਹੀ ਸੀ। ਤਾਂ ਪੁਲਿਸ ਨੇ ਕੀ ਕੀਤਾ ਦੋਸਤੋ, ਸੱਤ ਪਾੜ ਕੇ ਉੱਪਰ ਦੀ ਜਾ ਕੇ ਉੱਪਰੋਂ ਸੱਤ ਦੇ ਵਿੱਚੋਂ ਦੀ ਬੰਬ ਛੱਟੇ। ਔਰ ਜਦੋਂ ਐਨ ਤਸੱਲੀ ਹੋ ਗਈ ਕਿ ਹੁਣ ਬੰਬ ਫਟ ਚੁੱਕੇ ਨੇ, ਅੱਗ ਲੱਗ ਚੁੱਕੀ ਹੈ, ਉਹ ਖਤਮ ਹੋ ਚੁੱਕਿਆ ਹੈਗਾ, ਉਸ ਤੋਂ ਬਾਅਦ ਉਹਦੀ ਲਾਸ਼ ਕੋਲ ਗਏ। ਤੇ ਜਦੋਂ ਕਿ ਉਹਨਾਂ ਨੂੰ ਪਹਿਲਾਂ ਉਸ ਬੰਦੇ ਨੇ ਦੱਸਤਾ ਸੀਗਾ ਕਿ ਮੈਂ ਬੇਸੁਰਤ ਕਰਕੇ ਆਇਆ, ਤਾਂ ਵੀ ਪੁਲਿਸ ਦੀ ਜੁਰਤ ਨਹੀਂ ਸੀ ਪਈ ਦੋਸਤੋ। ਔਰ ਉਸ ਤੋਂ ਬਾਅਦ ਉਹਦੀ ਅੰਤਮ ਅਰਦਾਸ ਆਉਂਦੀ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਵਿੱਚੋਂ ਹੀ ਥੋੜ੍ਹੀ ਜਿਹੀ ਸਟੋਰੀ ਦੱਸ ਦਿਆਂ। ਜਿਹੜੇ ਬੰਦੇ ਨੇ ਫਿਰ ਦੋਸਤੋ ਉਹਦੀ ਮੁਖਬਰੀ ਕੀਤੀ ਸੀ, ਸਿੰਘਾਂ ਨੇ ਫਿਰ ਉਹਨੂੰ ਇੱਕ ਟਰੈਕਟਰ ਦੇ ਉੱਪਰ ਜਾਂਦਾ ਸੀਗਾ ਉਹ, ਉਹਦੇ ਦੋ ਗਨਮੈਨ ਲਏ ਹੋਏ ਤੇ ਪੁਲਿਸ ਨੇ ਗਨਮੈਨ ਦਿੱਤੇ ਸੀ। ਫਿਰ ਉਹਨੂੰ ਦੋਸਤੋ ਫਿਰ ਟਰੈਕਟਰ ਤੇ ਘੇਰ ਕੇ ਸਿੰਘਾਂ ਨੇ ਫਿਰ ਉਹਨੂੰ ਸੋਧਾ ਲਾਇਆ ਸੀਗਾ। ਔਰ ਜਿਹੜੇ ਉਹ ਪੁਲਿਸ ਵਾਲੇ ਸੀਗੇ ਤੇ ਉਹਨਾਂ ਨੇ ਤਾਂ ਕਿਹਨੇ ਖੜਨਾ ਸੀ, ਤੁਹਾਨੂੰ ਪਤਾ ਹੀ ਹੈ। ਤੇ ਉਹ ਫਿਰ ਬਹੁਤ ਬੁਰੀ ਤਰ੍ਹਾਂ ਉਹਨੂੰ ਉਹਨਾਂ ਨੇ ਦੋਸਤੋ ਸੋਧਾ ਲਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਮੈਂ ਅਗਲੀ ਗੱਲ ਤੇ ਆਉਣਾ। ਜਿਸ ਦਿਨ ਕਾਲਖ ਉਹਦਾ ਦੋਸਤੋ ਭੋਗ ਹੈ, ਭੋਗ ਦੇ ਉੱਪਰ ਬੇਤਹਾਸ਼ਾ ਇਕੱਠ ਹੋ ਜਾਂਦਾ। ਪੁਲਿਸ ਦੀਆਂ ਟੋਟਲੀ ਮਤਲਬ ਰੋਕਾਂ ਲੱਗੀਆਂ ਹੋਈਆਂ। ਇੰਨੀ ਪੁਲਿਸ ਸੀ ਦੋਸਤੋ, ਇਹ ਲੱਗਦਾ ਸੀ ਕਿ ਸਾਰੇ ਪੰਜਾਬ ਦੀ ਪੁਲਿਸ ਇੱਥੇ ਆ ਗਈ ਹੈ ਔਰ ਉਧਰੋਂ ਲੋਕ ਵੀ ਇਹ ਸੀ ਕਿ ਸਾਰਾ ਪੰਜਾਬ ਹੀ ਇੱਥੇ ਆ ਗਿਆ। ਮੇਰੇ ਯਾਦ ਹੈ, ਕਮ ਸੇ ਕਮ ਤਿੰਨ ਲੱਖ ਬੰਦੇ ਦਾ ਇਕੱਠ ਸੀਗਾ। ਅਸੀਂ ਵੀ ਖੇਤਾਂ ਵਿੱਚ ਦੀ ਡਿੱਗਦੇ ਢਹਿੰਦੇ, ਮੈਂ ਤੇ ਕੁਲਵੀਰ ਸਿੰਘ ਹੁੰਦਾ ਮੇਰਾ ਦੋਸਤ, ਜਿਹਦੀ ਮੈਂ ਕੱਲ੍ਹ ਤੁਹਾਨੂੰ ਸਟੋਰੀ ਸੁਣਾਈ ਸੀ, ਜਿਹਨੇ ਰਾਡ ਮਾਰ ਕੇ ਡੀਐਸਪੀ ਦਾ ਸਿਰ ਪਾੜਿਆ ਸੀ, ਉਹ ਮੇਰੇ ਨਾਲ ਸੀਗਾ। ਅਸੀਂ ਦੋਨੋਂ ਜਾਣੇ ਡਿੱਗਦੇ ਢਹਿੰਦੇ ਦੋਸਤੋ ਅਸੀਂ ਉੱਥੇ ਪਹੁੰਚ ਜਾਂਦੇ ਹਾਂ ਔਰ ਅੰਤਮ ਅਰਦਾਸ ਸਟਾਰਟ ਹੋ ਜਾਂਦੀ ਆ। ਬਹੁਤ ਵੱਡਾ ਜਿਹੜਾ ਇਕੱਠ, ਕੀਰਤਨੀਏ ਲੱਗੇ ਹੋਏ। ਤਾਂ ਦੋਸਤੋ ਉੱਥੇ ਹੁੰਦਾ ਕੀ ਹੈਗਾ, ਤਾਂ ਇੱਕ ਮਤਲਬ ਸਿੰਘ ਸਿੱਧਾ ਆਪ ਹੀ ਇੱਕ ਆਪਣਾ ਜਥੇਬੰਦੀਆਂ ਦਾ ਮੈਸੇਜ ਲੈ ਕੇ ਆ ਜਾਂਦਾ ਹੈ। ਪੁਲਿਸ ਨੂੰ ਇਸ ਦੀ ਸੀਆਈਡੀ ਹੁੰਦੀ ਹੈਗੀ ਕਿ ਇੱਥੇ ਕਿਸੇ ਵੱਡੇ ਸਿੰਘ ਨੇ ਆਣਾ ਹੈ। ਤਾਂ ਅਸੀਂ ਵੀ ਅੱਗੇ ਬੈਠੇ ਹੋਏ ਸੀਗੇ ਔਰ ਭੋਗ ਪੈ ਕੇ ਲੋਕਾਂ ਨੇ ਦੋਸਤੋ, ਕਿਉਂਕਿ ਅਹਿਮਦਗੜ੍ਹ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਉਹਨੇ ਵਸਾਇਆ ਹੋਇਆ ਸੀਗਾ, ਇੰਨਾ ਪੈਸਾ ਦਿੱਤਾ ਉਹਨੇ ਮਹਾਰਾਜ ਦੇ ਸਰੂਪ ਦੇ ਸਾਹਮਣੇ, ਲੱਖਾਂ ਰੁਪਇਆ ਉਸ ਸਮੇਂ ਮਤਲਬ ਅੰਦਰ ਮੂਹਰੇ ਲੋਕਾਂ ਨੇ ਰੱਖਿਆ ਹੋਇਆ ਸੀ ਬੈਗ ਭਰ ਭਰ ਕੇ। ਤੇ ਪੁਲਿਸ ਸੁਖਦੇਵ ਸਿੰਘ ਸੀਨਾ, ਮੈਨੂੰ ਪਤਾ ਹੈ, ਮੈਂ ਉਹਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਸੀ, ਉਹ ਐਸਐਸਪੀ ਸੀਗਾ ਉਸ ਸਮੇਂ, ਉਹਦੀ ਅਗਵਾਈ ਦੇ ਵਿੱਚ ਦੋਸਤੋ ਘੇਰਾ ਪਾਇਆ ਹੋਇਆ ਸੀਗਾ। ਔਰ ਜਿਸ ਸਮੇਂ ਬੁਲਾਰੇ ਬੋਲਣ ਲੱਗ ਜਾਂਦੇ ਨੇ ਔਰ ਉਹ ਜਿਹੜਾ ਸਿੰਘ ਹੈ ਉਹ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਤੇ ਜਾ ਕੇ ਉੱਪਰ ਜਦੋਂ ਬੋਲਣ ਲੱਗਦਾ ਹੈ ਦੋਸਤੋ, ਤਾਂ ਇਹ ਜਿਹੜੇ ਸੁਖਦੇਵ ਸਿੰਘ ਸੀਨੇ ਹੋਣੀ ਤੇ ਹੋਰ ਆਫੀਸਰ ਹੁੰਦੇ ਨੇ, ਪਿੱਛੋਂ ਦੀ ਪੰਡਾਲ ਦੇ ਜਾ ਕੇ ਇਹ ਦੋਸਤੋ ਇੱਕੇ ਲਖਤ ਸਟੇਜ ਤੇ ਚੜ੍ਹ ਜਾਂਦੇ ਨੇ। ਤੇ ਉਹ ਜਿਹੜਾ ਮੁੰਡਾ ਸੀ ਉਹਦੇ ਮੇਰੇ ਯਾਦ ਹੈ ਅੱਜ ਵੀ ਪੂਰਾ ਦੁਪੱਟਾ ਬੰਨ੍ਹਿਆ ਹੋਇਆ ਸੀਗਾ ਤੇ ਜਿਹੜਾ ਡੱਬੀਆਂ ਜਿਹੀਆਂ ਵਾਲਾ ਦੁਪੱਟਾ ਹੁੰਦਾ ਨਾ, ਉਹ ਬੰਨ੍ਹਿਆ ਹੋਇਆ ਸੀਗਾ। ਔਰ ਉਹ ਫਿਰ ਉੱਥੋਂ ਉਹਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਨੇ ਜਿਹੜਾ ਹੈਗਾ ਹਮਲਾ ਕਰਤਾ। ਪੁਲਿਸ ਨੇ ਸਾਨੂੰ ਸਭ ਨੂੰ ਪਹਿਲਾਂ ਕਹਿ ਕੇ ਜਿਹੜੇ ਲੋਕਾਂ ਕੋਲ ਨਾ ਬਾਲੇ ਰਾੜਾਂ ਰੂੜਾਂ ਚੱਕੀਆਂ ਹੋਈਆਂ ਸੀਗੀਆਂ, ਉਹ ਰਖਾ ਦਿੱਤੀਆਂ ਕਿ ਅੰਦਰ ਰੱਖ ਦਿਓ, ਮਤਲਬ ਅਸੀਂ ਕੁਝ ਨਹੀਂ ਕਹਾਂਗੇ, ਤੁਸੀਂ ਕੋਈ ਵੀ ਆਪਦੇ ਹੱਥ 'ਚ ਕਿਸੇ ਤਰ੍ਹਾਂ ਦੀ ਚੀਜ਼ ਨਾ ਰੱਖੋ। ਤਾਂ ਦੋਸਤੋ ਜਦੋਂ ਉਹ ਮੁੰਡੇ ਨੂੰ ਪਤਾ ਲੱਗਿਆ ਪਿੱਛੋਂ ਦੀ ਪੁਲਿਸ ਆ ਚੜ੍ਹੀ, ਤਾਂ ਉਹ ਮੁੰਡਾ ਉੱਥੋਂ ਦੌੜਦਾ ਲੋਕਾਂ ਦੇ ਵਿੱਚ ਦੀ ਪੰਡਾਲ ਦੇ ਵਿਚਾਲੋਂ ਦੀ। ਤਾਂ ਮੇਰੇ ਬਿਲਕੁਲ ਦੋਸਤੋ ਅੱਜ ਪੂਰੀ ਫਿਲਮ ਦੀ ਤਰ੍ਹਾਂ ਯਾਦ ਹੈ, ਜਦੋਂ ਵਿਚਕਾਰ ਸਾਡੇ ਨੇੜੇ ਆਉਂਦਾ ਹੈਗਾ ਤਾਂ ਉਹਨੂੰ ਪੁਲਿਸ ਨੇ ਆਲੇ ਦੁਆਲੇ ਪੂਰੀ ਇੱਕੇ ਲਖਤ ਪੰਡਾਲ ਦੇ ਵਿੱਚ ਫੋਰਸ ਆ ਵੜੀ ਤੇ ਦੋਸਤੋ ਉਹਨੂੰ ਭੱਜ ਕੇ ਆ ਕੇ ਅੱਗਿਓਂ ਪਿੱਛੋਂ ਘੇਰਾ ਪਾ ਲਿਆ ਏ ਕੇ ਸੰਤਾਲੀਆਂ ਨਾਲ ਇੱਦਾਂ, ਮਤਲਬ ਵੀਰ ਕੇ ਏ ਕੇ ਸੰਤਾਲੀਆਂ ਦੋਸਤੋ, ਉਹਦਾ ਮੁੰਡੇ ਦਾ ਦੁਪੱਟਾ ਲਾਹ ਕੇ ਨਾ ਉਹਦਾ ਇੱਦਾਂ ਜੂੜਾ ਫੜ ਲਿਆ ਤੇ ਜੂੜਾ ਫੜ ਕੇ ਉਹਨੂੰ ਮੁੰਡੇ ਨੂੰ ਇੱਦਾਂ ਕਰ ਲਿਆ ਤੇ ਉਹਦੇ ਹੱਥ ਪਿੱਛੇ ਕਰ ਲਏ। ਤਾਂ ਅਸੀਂ ਦੋਸਤੋ ਇੰਨੇ ਗੁੱਸੇ ਦੇ ਵਿੱਚ, ਕਿਉਂਕਿ ਜੋਸ਼ ਸੀਗਾ, ਬਹੁਤ ਨੌਜਵਾਨ ਸੀਗੇ। ਮੇਰੇ ਯਾਦ ਹੈ ਖਲਪਾੜਾਂ ਜਿਹੜੀਆਂ ਥੱਲੇ ਪਈਆਂ ਸੀ, ਅਸੀਂ ਚੱਕ ਕੇ ਖਲਪਾੜਾਂ ਪੁਲਿਸ ਵੱਲ ਨੂੰ ਦੋਸਤੋ ਵਗਵੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਪੁਲਿਸ ਵਾਲਿਆਂ ਨੇ ਸਾਡੇ ਵੱਲ ਸਿੱਧਾ ਕਰਕੇ ਦੋਸਤੋ ਬਰਸਟ ਜਦੋਂ ਮਾਰੇ ਫੋਰਸ ਨੇ, ਤੁਸੀਂ ਐਂ ਮੰਨ ਲਓ ਵੀ ਗੂੰਜਣ ਲਾਤਾ ਅਸਮਾਨ। ਬਰਸਟ ਤੇ ਬਰਾਸ ਬਰਸਟ ਪੁਲਿਸ ਕੱਢ ਰਹੀ ਸੀ, ਲੇਕਿਨ ਸਿੱਧਾ ਐਦਾਂ ਲੋਕਾਂ ਦੇ ਸਿਰਾਂ ਦੇ ਉੱਪਰ ਦੀ। ਤਾਂ ਦੋਸਤੋ ਪੰਡਾਲ ਦੇ ਵਿੱਚੋਂ ਲੋਕਾਂ ਦੀ ਭਾਜੜ ਪੈ ਗਈ ਔਰ ਔਰ ਭਾਜੜ ਪੈ ਕੇ ਦੁਨੀਆ ਨੱਠ ਗਈ ਜ਼ਿਆਦਾ ਤਾਂ। ਔਰ ਇੱਕ ਕਾਤਰੋਂ ਦਾ ਜਥੇਦਾਰ ਹੁੰਦਾ ਸਿੰਘ, ਉਹ ਭੱਜ ਕੇ ਜਾ ਕੇ ਮਹਾਰਾਜ ਦੇ ਤਾਬੇ ਬੈਠ ਗਿਆ। ਤੇ ਉਸ ਤੋਂ ਬਾਅਦ ਦੋਸਤੋ ਬਹਿ ਨਾ ਸੌਰੀ ਤਾਬੇ ਦਾ ਮਹਾਰਾਜ ਦਾ ਇੱਕ ਬੈਠਾ ਸੀ ਪਹਿਲਾਂ ਸਿੰਘ, ਉਹਨੇ ਜਾ ਕੇ ਉੱਪਰ ਮਾਈਕ ਫੜ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨ ਲੱਗ ਗਿਆ। ਔਰ ਉਹਨੂੰ ਦੋਸਤੋ ਮੁੰਡੇ ਦੀ ਪਰੇ ਲਿਆ ਕੇ ਉਹਨਾਂ ਨੇ ਇੱਕ ਲੱਤ ਦੇ ਵਿੱਚ ਗੋਲੀ ਮਾਰੀ ਤੇ ਉਧਰੋਂ ਫਿਰ ਦੋਸਤੋ ਪੁਲਿਸ ਦੇ ਨਾਲ ਲੋਕ ਸਿੱਧਮ ਸਿੱਧੇ ਹੋ ਗਏ। ਜਿਵੇਂ ਮੰਨ ਲਓ ਤੁਸੀਂ ਇਹ ਸਾਈਡ ਤੇ ਪੁਲਿਸ ਹੈ ਪੂਰੀ, ਮਤਲਬ ਇਹ ਕੰਧ ਵਾਂਗੂ ਖੜੀ ਹੈ, ਉਹਨੂੰ ਮੁੰਡੇ ਨੂੰ ਜੀਪ ਦੇ ਵਿੱਚ ਸਿੱਟ ਲਿਆ ਤੇ ਇਧਰੋਂ ਅਸੀਂ ਪੰਜ ਸੱਤ ਸੌ ਬੰਦਾ ਮਤਲਬ ਉਹਨਾਂ ਨਾਲ ਮੁਕਾਬਲਾ ਕਰਨ ਵਾਂਗੂ ਮੰਨ ਲਓ ਤੁਸੀਂ ਇਧਰੋਂ ਸਾਡੇ ਨਾਲ ਇੱਕ ਅੱਗੇ ਨਿਹੰਗ ਸੀਗਾ, ਉਹ ਇਦਾਂ ਮਤਲਬ ਗੱਤਕਾ ਖੇਡਦਾ ਦੋਸਤੋ ਪੁਲਿਸ ਵੱਲ ਨੂੰ ਵੱਧਦਾ, ਤਾਂ ਅਸੀਂ ਉਹਨੂੰ ਰੋਕਦੇ ਵੀ ਆ, ਰੁਕ ਜਾ ਰੁਕ ਜਾ, ਲੇਕਿਨ ਦੋਸਤੋ ਰੁਕਦਾ ਨਹੀਂ। ਔਰ ਜਦੋਂ ਵੀ ਅੱਗੇ ਵੱਧਦੇ ਹਾਂ ਤਾਂ ਲੋਕ ਉਹ ਬਰਸਟ ਮਾਰ ਮਾਰ ਫੋਰਸ ਮਤਲਬ ਸਾਨੂੰ ਫਿਰ ਅਸੀਂ ਥੱਲੇ ਬਹਿ ਜਾ ਕਰੀਏ, ਐਦਾਂ ਮਤਲਬ ਦਬ ਜਾ ਕਰੀਏ। ਤੇ ਉਹ ਉਹ ਸਿੰਘ ਤੋਂ ਮੈਂ ਅੱਜ ਤੱਕ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੀਆਂ ਗੋਲੀਆਂ ਨਹੀਂ ਚੱਲਦੀਆਂ ਦੇਖੀਆਂ, ਲੇਕਿਨ ਜਦੋਂ ਉਹ ਨਿਹੰਗ ਗੱਤਕਾ ਖੇਡਦਾ ਖੇਡਦਾ ਪੁਲਿਸ ਵੱਲ ਨੂੰ ਵੱਧ ਰਿਹਾ ਸੀਗਾ ਤਾਂ ਉਸ ਸਮੇਂ ਸੁਖਦੇਵ ਸਿੰਘ ਸੀਨਾ ਮੇਰੇ ਅੱਜ ਵੀ ਯਾਦ ਹੈ, ਐਦਾਂ ਰਿਵਾਲਵਰ ਨੂੰ ਕੱਢ ਕੇ ਘੋੜੇ ਦੇ ਉੱਤੇ ਉੱਪਰ ਉਂਗਲੀ ਰੱਖ ਕੇ ਪਿਛਲਿਆਂ ਨੂੰ ਕਹਿੰਦਾ ਕਿ ਰੁਕ ਜਾਓ, ਇਹਨੂੰ ਆਉਣ ਦਿਓ ਅੱਗੇ ਨੂੰ। ਐਦਾਂ ਕਹਿ ਕੇ ਜਦੋਂ ਦੋਸਤੋ ਉਹਦੇ ਨਾਲ ਐਦਾਂ ਮਤਲਬ ਐਨ ਤੈਅ ਹੋ ਜਾਂਦਾ ਕਿ ਇਹਦੇ ਗੋਲੀ ਮਾਰੇਗਾ, ਔਰ ਨਿਹੰਗ ਪੂਰੇ ਜੋਸ਼ ਦੇ ਵਿੱਚ ਦੋਸਤੋ ਮਤਲਬ ਗੱਤਕਾ ਖੇਡ ਰਿਹਾ ਸੀਗਾ। ਪਰ ਉਸ ਸਮੇਂ ਜਦੋਂ ਸਾਨੂੰ ਲੱਗਿਆ ਕਿ ਹੁਣ ਫਾਇਰ ਹੋਇਆ ਤਾਂ ਅਸੀਂ ਪਿੱਛੋਂ ਦੌੜ ਕੇ ਕਈ ਜਾਣਿਆਂ ਨੇ ਜਾ ਕੇ ਨਿਹੰਗ ਨੂੰ ਫੜ ਕੇ ਪਿੱਛੇ ਖਿੱਚ ਕੇ ਲੈ ਕੇ ਆਂਦਾ। ਤਾਂ ਉਸ ਤੋਂ ਬਾਅਦ ਦੋਸਤੋ ਉਹ ਜਿਹੜੀ ਬਾਹਰ ਗੋਲੀ ਚੱਲ ਰਹੀ ਸੀ ਉਧਰੋਂ ਮਤਲਬ ਇੱਦਾਂ ਇਹ ਇਸ ਸਾਈਡ ਤੇ ਸਕੂਲ ਦਾ ਗਰਾਊਂਡ ਸੀਗਾ, ਇਸ ਪਾਸੇ ਸਕੂਲ ਸੀਗਾ। ਸਕੂਲ ਦੇ ਅੰਦਰ ਬੀਬੀਆਂ ਮਤਲਬ ਪ੍ਰਸਾਦੇ ਪਾਣੀ ਲੰਗਰ ਪਾਣੀ ਬਣਾ ਰਹੀਆਂ ਸੀਗੀਆਂ, ਉੱਥੇ ਪੁਲਿਸ ਦੀਆਂ ਗੱਡੀਆਂ ਖੜੀਆਂ ਸੀਗੀਆਂ। ਅੰਦਰ ਜਿੰਨੇ ਲੋਕ ਜਿਹੜੇ ਇੱਧਰੋਂ ਦੌੜ ਕੇ ਗਏ ਉਹ ਸਕੂਲ ਦੇ ਅੰਦਰ ਚਲੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਦੋਸਤੋ ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਜਿਹੜੇ ਉਹ ਆਪਣੇ ਖਲਪਾੜਾਂ ਵਗੈਰਾ ਜਲਦੀਆਂ ਸੀਗੀਆਂ ਉਹਨਾਂ ਨੂੰ ਗੱਡੀਆਂ ਦੇ ਵਿੱਚ ਸਿੱਟ ਕੇ ਗੱਡੀਆਂ ਜਲਾ ਦਿੱਤੀਆਂ। ਇੱਧਰ ਗੋਲੀ ਚੱਲ ਰਹੀ ਸੀ ਤੇ ਉੱਧਰ ਅੰਦਰ ਪੁਲਿਸ ਦੀਆਂ ਗੱਡੀਆਂ ਧਾ ਧਾ ਕਰਕੇ ਦੋਸਤੋ ਪੜਾਕੇ ਪੈ ਰਹੇ ਸੀਗੇ। ਔਰ ਫਿਰ ਪੁਲਿਸ ਨੇ ਜਦੋਂ ਦੇਖਿਆ ਕੰਮ ਬਹੁਤ ਹੱਥੋਂ ਨਿਕਲਦਾ ਜਾ ਰਿਹਾ, ਫਿਰ ਉਹਨਾਂ ਨੇ ਫਟਾਫਟ ਆ ਕੇ ਦੁਬਾਰਾ ਸਟੇਜ ਦੇ ਉੱਪਰ ਚੜ੍ਹੇ ਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਜਾਂ ਤਾਂ ਆਪਣੇ ਅੰਦਰਲੇ ਬੰਦਿਆਂ ਨੂੰ ਰੋਕੋ ਤੇ ਨਹੀਂ ਫਿਰ ਅਸੀਂ ਇਦੋਂ ਵੱਡੀ ਕਾਰਵਾਈ ਕਰਾਂਗੇ ਤੇ ਅਸੀਂ ਤੁਹਾਨੂੰ ਭੋਗ ਨਹੀਂ ਪਾਉਣ ਦੇਵਾਂਗੇ। ਜੇਕਰ ਤੁਸੀਂ ਅੰਤਮ ਰਸਮਾਂ ਦਾ ਭੋਗ ਪਾਉਣਾ ਚਾਹੁੰਦੇ ਹੋ ਤਾਂ ਇੱਥੋਂ ਬੇਨਤੀ ਕਰੋ ਕਿ ਅੰਦਰਲੇ ਜਿਹੜੇ ਬੰਦੇ ਨੇ ਉਹ ਕਾਰਵਾਈ ਬੰਦ ਕਰਨ। ਤਾਂ ਦੋਸਤੋ, ਉੱਥੋਂ ਮਤਲਬ ਜਿਹੜਾ ਗ੍ਰੰਥੀ ਵੱਲੋਂ ਅਨਾਉਂਸਮੈਂਟ ਕੀਤੀ ਗਈ, ਬੇਨਤੀ ਕੀਤੀ ਗਈ ਕਿ ਬਹੁਤ ਜ਼ਿਆਦਾ ਮਤਲਬ ਬੇਅਦਬੀ ਹੋ ਜਾਵੇਗੀ, ਆਪਣਾ ਅਖੰਡ ਪਾਠ ਜਿਹੜਾ ਹੈਗਾ ਉਹ ਖੰਡਿਤ ਹੋ ਜਾਵੇਗਾ ਤੇ ਤੁਸੀਂ ਅੰਦਰੋਂ ਕਾਰਵਾਈ ਬੰਦ ਕਰੋ, ਤੇ ਲੋਕਾਂ ਨੂੰ ਕਿਹਾ ਕਿ ਤੁਸੀਂ ਘਰਾਂ ਘਰਾਂ ਨੂੰ ਚਲੇ ਜਾਓ। ਤਾਂ ਦੋਸਤੋ, ਕੁਝ ਟਾਈਮ ਬਾਅਦ ਜਿਹੜੀ ਸਥਿਤੀ ਸ਼ਾਂਤ ਹੋਈ, ਉਸ ਸਮੇਂ ਮੇਰੇ ਅੱਜ ਵੀ ਯਾਦ ਹੈ, ਕਮ ਸੇ ਕਮ ਅਸੀਂ ਸੌ ਬੰਦਾ ਉੱਥੇ ਰਹਿ ਗਏ ਹੋਵਾਂਗੇ ਜਿਨ੍ਹਾਂ ਨੇ ਭੋਗ ਪਾਇਆ, ਬਾਬੇ ਨੇ ਅਰਦਾਸ ਕੀਤੀ ਔਰ ਜਿਹੜਾ ਉਹ ਕਾਤਰੋਂ ਵਾਲਾ ਬਾਬਾ ਸੀ ਉਹ ਤਾਬਿਆ ਬੈਠ ਗਿਆ। ਤੇ ਉਸ ਸਮੇਂ ਦੋਸਤੋ ਅਰਦਾਸ ਹੋਈ ਬਕਾਇਦਾ, ਤੇ ਅੰਤਮ ਅਰਦਾਸ ਹੋਣ ਤੋਂ ਬਾਅਦ ਸਾਨੂੰ ਕਿਹਾ ਗਿਆ ਕਿ ਤੁਸੀਂ ਮਹਾਰਾਜ ਦਾ ਸਰੂਪ ਲੈ ਕੇ ਜਾ ਸਕਦੇ ਹੋ। ਤਾਂ ਦੋਸਤੋ, ਜਦੋਂ ਮਹਾਰਾਜ ਦਾ ਸਰੂਪ ਲੈ ਕੇ ਅਸੀਂ ਗੁਰਦੁਆਰਾ ਸਾਹਿਬ ਨੂੰ ਚੱਲੇ, ਮੇਰੇ ਅੱਜ ਯਾਦ ਹੈ ਦੋਸਤੋ, ਕਮ ਸੇ ਕਮ ਉੱਥੇ ਜਿਹੜੀਆਂ ਲੋਕਾਂ ਦੀਆਂ ਜੁੱਤੀਆਂ ਉਵੇਂ ਹੀ ਰਹਿ ਗਈਆਂ। ਮੰਨ ਲਓ ਤੁਸੀਂ ਟਰੱਕਾਂ ਦੇ ਟਰੱਕ ਲੋਕਾਂ ਦੀਆਂ ਜੁੱਤੀਆਂ, ਕਿਉਂਕਿ ਲੋਕ ਤਾਂ ਨਿਕਲ ਗਏ, ਭੱਜ ਗਏ, ਬਹੁਤ ਹੀ ਦੁਨੀਆ ਮਤਲਬ ਜਿਹੜੀ ਸੀ ਦੋਸਤੋ ਟੋਭੇ ਦੇ ਵਿੱਚ ਦੀ ਇੱਕ ਟੋਭਾ ਦੀ ਇੱਕ ਸਾਈਡ ਤੇ ਤੇ ਉਹਦੇ ਵਿੱਚੋਂ ਦੀ ਨਿਕਲੇ ਲੋਕ। ਤਾਂ ਅਸੀਂ ਲੈ ਕੇ ਮਹਾਰਾਜ ਦਾ ਸਰੂਪ ਜਦੋਂ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਉਸ ਸਮੇਂ ਤੱਕ ਲੋਕ ਤਾਂ ਸਭ ਵਿਛੜ ਚੁੱਕੇ ਸੀਗੇ, ਪਰ ਅਸੀਂ ਜਦੋਂ ਇੱਕੇ ਲਖਤ ਦੋਸਤੋ ਮਹਾਰਾਜ ਦਾ ਸੁਖਾਸਨ ਕਰਕੇ ਅਸੀਂ ਆਪਣੇ ਵੱਲੋਂ ਪੂਰੀ ਇਹਦੇ ਵਿੱਚ ਚਾਹੇ ਮਰ ਜਾਈਏ, ਜੋ ਮਰਜ਼ੀ ਹੋ ਜਾਏ, ਲੇਕਿਨ ਮਹਾਰਾਜ ਦੀ ਬੇਅਦਬੀ ਨਹੀਂ ਹੋਣ ਦੇਣੀ। ਤੇ ਮਹਾਰਾਜ ਦਾ ਸੁਖਾਸਨ ਕਰਕੇ ਜਦੋਂ ਸਾਨੂੰ ਬਾਬੇ ਨੇ ਕਿਹਾ ਕਿ ਸਿੰਘੋ ਹੁਣ ਤੁਸੀਂ ਆਪੋ ਆਪਣੇ ਘਰਾਂ ਨੂੰ ਜਾਓ, ਫਿਰ ਅਸੀਂ ਇੱਕੇ ਲਖਤ ਸਾਡਾ ਨਹੀਂ ਜਿਵੇਂ ਜੋਸ਼ ਚੋਂ ਬੰਦਾ ਬਾਹਰ ਆਉਂਦਾ ਕਿ ਉਹ ਹੁਣ ਕਿਵੇਂ, ਹੁਣ ਕੀ ਕਰੀਏ, ਕਿਉਂਕਿ ਉੱਥੇ ਤਾਂ ਸਾਡਾ ਕੋਈ ਰਹਿਸ ਨਹੀਂ ਸੀਗੀ। ਫਿਰ ਅਸੀਂ ਦੋਸਤੋ, ਮੇਰੇ ਨਾਲ ਕੁਲਵੀਰ ਸੀਗਾ, ਉਹ ਵਿਛੜ ਚੁੱਕਿਆ ਸੀਗਾ, ਪਤਾ ਨਹੀਂ ਕਿੱਧਰ ਗਿਆ। ਫਿਰ ਅਸੀਂ ਪੈਦਲ ਚੱਲ ਕੇ ਪਤਾ ਨਹੀਂ ਇੱਧਰ ਮੋਹਾਲੀਆਂ ਵੱਲ ਸਾਡਾ ਕਿਤੇ ਮੋਟਰਸਾਈਕਲ ਖੜਾ ਸੀ, ਫਿਰ ਤੁਰ ਕੇ ਰਾਤ ਨੂੰ ਅਸੀਂ ਪਿੰਡ ਪਹੁੰਚੇ ਤੇ ਬਾਅਦ ਦੇ ਵਿੱਚ ਆ ਕੇ ਮੋਟਰਸਾਈਕਲ ਲੈ ਕੇ ਆਏ। ਸੋ ਦੋਸਤੋ, ਜਗਰੂਪ ਸਿੰਘ ਕਾਲਖ ਜਿਹਨੇ ਜ਼ਿੰਦਗੀ ਦੇ ਵਿੱਚ ਵੀ ਗੋਲੀਆਂ ਚਲਾਈਆਂ, ਪੂਰੇ ਮੁਕਾਬਲੇ ਕੀਤੇ, ਪੜਾਕੇ ਪਾਏ, ਉਹਦੀ ਅੰਤਮ ਰਸਮਾਂ ਦੇ ਵਿੱਚ ਵੀ, ਉਹਦੇ ਭੋਗ ਦੇ ਉੱਪਰ ਵੀ ਇੰਨੀ ਕੁ ਗੋਲੀ ਚੱਲੀ ਕਿ ਮੈਂ ਇਹ ਕਹਿ ਸਕਦਾਗਾ ਕਿ ਕੋਈ ਵੀ ਐਡਾ ਵੱਡਾ ਮੁਕਾਬਲਾ ਨਹੀਂ ਹੋਣਾ ਜਿੰਨਾ ਮਤਲਬ ਉੱਥੇ ਲੋਕਾਂ ਨੇ ਗੋਲੀਆਂ ਦਾ ਮੁਕਾਬਲਾ ਕੀਤਾ। ਜਿਸ ਤਰ੍ਹਾਂ ਇੱਕ ਮਤਲਬ ਮੁਖਬਰ ਨੇ ਉਹਨੂੰ ਬੇਹੋਸ਼ ਕਰ ਦਿੱਤਾ ਸੀਗਾ, ਉਹਨੂੰ ਮੁਕਾਬਲਾ ਕਰਨ ਦਾ ਮੌਕਾ ਨਹੀਂ ਲੱਗਿਆ, ਲੇਕਿਨ ਉਹ ਸਿੰਘ, ਉਹ ਸੂਰਮਾ ਜਾਂਦਾ ਹੋਇਆ ਆਪਣੀ ਸਪਿਰਿਟ ਦੀ ਜਿਹੜੀ ਆਪਣਾ ਜੋਸ਼ ਸੀ, ਉਹ ਸੰਗਤਾਂ ਦੇ ਵਿੱਚ ਵੀ ਭਰ ਗਿਆ ਔਰ ਸੰਗਤਾਂ ਦੇ ਰੂਪ ਵਿੱਚ ਅਸੀਂ ਉੱਥੇ ਪੂਰਾ ਠੋਕ ਕੇ ਪੁਲਿਸ ਦੇ ਨਾਲ ਐਨ ਡਟ ਕੇ ਅੱਗੇ ਖੜ੍ਹੇ ਰਹੇ ਲਾਸਟ ਤੱਕ, ਚਾਹੇ ਗਿਣਤੀ ਘਟ ਗਈ ਸੀ, ਪਰ ਮਹਾਰਾਜ ਦੇ ਸਰੂਪ ਦੀ ਬੇਅਦਬੀ ਨਹੀਂ ਹੋਣ ਦਿੱਤੀ ਔਰ ਉਸ ਸਿੰਘ ਦਾ ਜਿਹੜਾ ਅੰਤਮ ਅਰਦਾਸ ਦਾ ਭੋਗ ਪਾ ਕੇ ਵਾਪਸ ਮੁੜੇ ਸੀ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਇਹ ਚੈਨਲ ਮੈਂ ਤੁਹਾਨੂੰ ਜਿਵੇਂ ਦੱਸਿਆ ਮੇਰਾ ਕ੍ਰਾਈਮ ਉਸ ਦਾ ਹੈਗਾ, ਇਹਦੇ ਤੇ ਕ੍ਰਾਈਮ ਨਾਲ ਸੰਬੰਧਿਤ ਜਿਹੜੀਆਂ ਸੱਚੀਆਂ ਕਹਾਣੀਆਂ ਨੇ ਉਹ ਸੁਣਾਉਣ ਲਈ ਬਣਾਇਆ। ਲੇਕਿਨ ਇਹਦੇ 'ਚ ਇਹ ਮੈਂ ਸਿਰਫ ਤਾਂ ਕਰਕੇ ਪਹਿਲਾਂ ਪਹਿਲਾਂ ਆਪਣੀਆਂ ਜਿਹੜੀਆਂ, ਤਾਂ ਕਿ ਪੂਰੀ ਜਿਹੜੀ ਕਿ ਸੱਚਾਈ ਆਪਣੀ ਅੱਖੀਂ ਦੇਖੀ ਤੇ ਕੰਨੀਂ ਸੁਣੀ ਦੇ ਵਿੱਚ ਫਰਕ ਹੁੰਦਾ ਹੈ। ਇਹ ਆਪਦੀਆਂ ਅੱਖੀਂ ਦੇਖੀਆਂ ਹੋਈਆਂ ਜਿਹਦੇ ਵਿੱਚ ਸ਼ਾਮਲ ਸੀਗੇ ਉਹ ਕਹਾਣੀਆਂ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਇਹ ਵੀ ਦੱਸ ਦਿਆ ਕਰੋ ਕਿ ਹੋਰ ਜੋ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਸਟੋਰੀ ਸੁਣਾਓ ਜਾਂ ਕਿਸੇ ਸਿੰਘ ਬਾਰੇ ਜਾਂ ਕਿਸੇ ਹੋਰ ਬਾਰੇ, ਤਾਂ ਤੁਹਾਡੀ ਸਿਫਾਰਸ਼ ਜ਼ਰੂਰ ਪੂਰੀ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।